ਜਿੱਥੇ ਨਾਮ ਵਰਤਦਾ ਯਾਦ ਰੱਖਿਓ ਉੱਥੇ ਨਾਮੀ ਵਰਤਣ ਲੱਗ ਪੈਂਦਾ ਹੈ। ਸਿੱਟਾ ਇਹ ਆਪਾਂ ਕੱਢੀਏ, ਸਾਰੇ ਕੱਢੀਏ ਵੀ ਜਿੱਥੇ ਨਾਮ ਵਰਤੇਗਾ ਉੱਥੇ ਨਾਮੀ ਵਰਤਣ ਲੱਗ ਪਏਗਾ, ਜਿੱਥੇ ਨਾਮ ਨਹੀਂ ਹੋਏਗਾ। ਮੈਨੂੰ ਯਾਦ ਆਇਆ ਬਚਨ ਗੁਰੂ ਅਮਰਦਾਸ ਸਾਹਿਬ ਜੀ ਦਾ, ਹਾਸੇ ਵਾਲਾ ਬਚਨ ਵੀ ਹੈ ਪਰ ਸਿੱਖਿਆ ਬੜੀ ਕਮਾਲ ਦੀ ਹੈ। ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਨਾ ਇੱਕ ਮਾਈ ਆ ਗਈ ਆਪਣੇ ਪੁੱਤਰ ਨੂੰ ਲੈ ਕੇ, ਬੱਚੇ ਨੂੰ ਲੈ ਕੇ। ਕਹਿੰਦੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਕੋਲ ਆਈਆਂ, ਇੱਕ ਬੇਨਤੀ ਹੈ। ਗੁਰੂ ਅਮਰਦਾਸ ਸਾਹਿਬ ਕਹਿੰਦੇ, ਦੱਸੋ ਮਾਈ। ਉਹ ਮਾਈ ਕਹਿੰਦੀ, ਮਹਾਰਾਜ ਇਹ ਮੇਰੇ ਪੁੱਤਰ ਨੇ ਪਤਾ ਨਹੀਂ ਕੀ ਚਿੰਬੜਿਆ ਪੁੱਤਰ ਨੂੰ, ਬੜਾ ਉੱਪਰੀਆਂ ਉੱਪਰੀਆਂ ਗੱਲਾਂ ਕਰਦਾ ਹੈ, ਇਹਨੂੰ ਪਤਾ ਨਹੀਂ ਕੀ ਚਿੰਬੜ ਗਿਆ ਹੈ। ਇੱਦਾਂ ਹੀ ਉਹਨੇ ਕਿਹਾ, ਇਹਨੂੰ ਪਤਾ ਨਹੀਂ ਕੀ ਚਿੰਬੜ ਗਿਆ ਹੈ, ਕੋਈ ਓਪਰੀ ਆ ਗਈ ਹੈ, ਕੋਈ ਭੂਤ ਭੇਤ। ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ, ਮਾਈ ਤੇਰਾ ਪੁੱਤਰ japjishaib ਜੀ ਦਾ ਪਾਠ ਕਰਦਾ? ਕਹਿੰਦੇ, ਮਹਾਰਾਜ ਸੱਚ ਕਹਾਂ? ਮਹਾਰਾਜ ਕਹਿੰਦੇ ਹਾਂ। ਕਹਿੰਦੇ ਨਹੀਂ ਕਰਦਾ। ਪਰ ਮਹਾਰਾਜ ਕਹਿੰਦੇ ਇਹ ਆਪ ਹੀ ਭੂਤ ਹੈ, ਜਿਹੜਾ japjishaib ਜੀ ਦਾ ਪਾਠ ਨਹੀਂ ਕਰਦਾ ਇਹ ਆਪ ਹੀ ਭੂਤ ਹੈ। ਜੇ ਨਾਮ ਨਹੀਂ ਜਪਦਾ ਇਹ ਆਪ ਹੀ ਭੂਤ ਹੈ, ਇਹਨੂੰ ਭੂਤ ਨੂੰ ਭੂਤ ਕੀ ਚਿੰਬੜਨਗੇ। ਤੇ ਯਾਦ ਰੱਖਿਓ, ਜਿਹੜਾ ਨਾਮ ਨਹੀਂ ਜਪਦਾ ਨਾ, ਫਿਰ ਇਹੋ ਜਿਹੀਆਂ ਚੀਜ਼ਾਂ ਨੂੰ ਆਪਣੇ ਕਲਾਵੇ ਵਿੱਚ ਲੈ ਲੈਂਦੀਆਂ ਨੇ ਆਪ, ਕਿਉਂਕਿ ਉਹਨਾਂ ਦਾ ਸੰਗ ਹੋ ਗਿਆ, ਉਹਨਾਂ ਦਾ ਹੀ ਬੰਦਾ ਹੋ ਗਿਆ ਨਾ। ਜਿਸ ਪਾਰਟੀ ਦਾ ਬੰਦਾ ਹੁੰਦਾ ਉਹ ਪਾਰਟੀ ਆਪਣੇ ਨਾਲ ਲੈ ਲੈਂਦੀ ਹੈ। ਇਹ ਉਹਨਾਂ ਦਾ ਬੰਦਾ ਹੋ ਗਿਆ। ਜੇ ਨਾਮ ਜਪੇਗਾ, ਗੁਰੂ ਨਾਨਕ ਦੇਵ ਮਹਾਰਾਜ ਕਹਿਣਗੇ ਵੀ ਸਾਡੀ ਪਾਰਟੀ ਦਾ ਬੰਦਾ ਹੈ, ਇਹ ਮੇਰੇ ਵੱਲ ਦਾ ਹੈ, ਪਰਮੇਸ਼ਵਰ ਦਾ ਨਾਮ ਜਪਦਾ ਹੈ। ਤੇ ਨਾਮ ਨਹੀਂ ਜਪਦਾ, ਬਾਬਾ ਜੀ ਨੇ ਤੇ ਬਾਣੀ 'ਚ ਕਿਹਾ, ਜੈ ਕਰ ਸਾਧਨਾ ਸੀਵੀਐ ਮਰ ਹਰ ਕੀ ਸੇਵਾ ਨਾਏ। ਮਹਾਰਾਜ ਕਹਿੰਦੇ ਨੇ ਜਿੱਥੇ ਪਰਮਾਤਮਾ ਦੀ ਸੇਵਾ ਨਹੀਂ ਹੁੰਦੀ, ਨਾਮ ਨਹੀਂ ਜਪਿਆ ਜਾਂਦਾ, ਕਹਿੰਦੇ ਭੂਤ ਬਸੈ ਤਿਨ ਮਾਏ, ਉਹ ਘਰ 'ਚ ਬੰਦੇ ਨਹੀਂ ਭੂਤ ਵਸਦੇ ਨੇ, ਉਹ ਤੇ ਆਪ ਭੂਤ ਨੇ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਬਲਿਆ ਕਿ ਜਿੱਥੇ ਨਾਮ ਨਹੀਂ ਜਪਦੇ ਉੱਥੇ ਭੂਤਾਂ ਦਾ ਵਾਸਾ, ਭਾਵ ਇਹ ਇਹਨਾਂ ਚੀਜ਼ਾਂ ਦਾ ਹੀ ਵਾਸਾ ਹੈ। ਮਹਾਰਾਜ ਜੀ ਨੇ ਕਿਹਾ, ਮਾਈ ਇਹ japjishaib ਦਾ ਪਾਠ ਹੀ ਨਹੀਂ ਕਰਦਾ, ਨਾਮ ਇਹ ਨਹੀਂ ਜਪਦਾ, ਇਹਨੂੰ ਭੂਤ ਕੀ ਚਿੰਬੜਨੇ ਨੇ, ਇਹ ਤੇ ਆਪ ਹੀ ਭੂਤ ਹੈ। ਕਹਿਣ ਦਾ ਭਾਵ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ, ਭਾਈ japjishaib ਜੀ ਦਾ ਪਾਠ ਬੜਾ ਜ਼ਰੂਰੀ ਹੈ, japjishaib ਜੀ ਦੇ ਪਾਠ ਦੀ ਬੜੀ ਮਹਾਨਤਾ ਹੈ, ਇਸ ਦਾ ਬਹੁਤ ਵੱਡਾ ਮਹੱਤਵ ਹੈ, ਬੜੀ ਵੱਡੀ ਸ਼ਕਤੀ ਹੈ japjishaib ਜੀ ਦੀ ਬਾਣੀ ਦਾ। ਸਾਰੀ ਬਾਣੀ ਅੰਦਰ ਹੀ ਸ਼ਕਤੀ ਹੈ, ਆਪਣੀ ਕਲਾ ਵਰਤਾਉਂਦੀ ਹੈ ਬਾਣੀ। ਪਰ ਗੁਰਮੁਖੋ ਮਹਾਰਾਜ ਜੀ ਨੇ ਕਿਹਾ ਵੀ ਘੱਟੋ ਘੱਟ japjishaib ਜੀ ਦਾ ਪਾਠ ਤਾਂ ਕਰੇ, ਨਾਮ ਤਾਂ ਜਪੇ। ਸੋ ਜਿੱਥੇ ਇਹ ਨਾਮ ਨਹੀਂ ਹੁੰਦਾ ਗੁਰਮੁਖੋ, ਫਿਰ ਇਹੋ ਜਿਹੀਆਂ ਚੀਜ਼ਾਂ ਵਰਤਦੀਆਂ ਨੇ ਉੱਥੇ। ਤੇ ਜਿੱਥੇ ਨਾਮ ਜਪਿਆ ਜਾਂਦਾ ਹੈ, ਸਾਹਿਬ ਕਹਿੰਦੇ ਜਿੱਥੇ ਨਾਮ ਹੋਏਗਾ ਉੱਥੇ ਨਾਮੀ ਵੀ ਵਰਤੇਗਾ। ਨਾ ਨਾਮੀ ਮੀਨਸ ਪਰਮਾਤਮਾ, ਪਰਮੇਸ਼ਵਰ, ਪਰਮੇਸ਼ਵਰ ਉੱਥੇ ਆਪ ਰੱਖਿਆ ਕਰੇਗਾ। ਤੁਸੀਂ ਦੇਖੋ ਉਦਾਹਰਨ ਦੇ ਤੌਰ ਤੇ ਦ੍ਰੋਪਦੀ, ਏਡੇ ਸਭਾ ਲੱਗੀ ਹੋਈ ਹੈ, ਦੁਰਯੋਧਨ ਹੈ, ਵੱਡੇ ਵੱਡੇ ਭੀਸ਼ਮ ਪਿਤਾਮਾ ਵਰਗੇ ਬੈਠੇ ਨੇ, ਪਰ ਜਦੋਂ ਸ਼੍ਰੀ ਕ੍ਰਿਸ਼ਨ ਜੀ ਦਾ ਨਾਮ ਲੈਂਦੀ ਹੈ, ਨਾਮ ਲੈਂਦੀ ਹੈ ਤੇ ਨਾਮੀ ਆਪਣੇ ਆਪ ਪ੍ਰਗਟ ਹੋ ਜਾਂਦਾ ਹੈ।
ਭਗਤ ਪ੍ਰਹਿਲਾਦ, ਉਸ ਦਾ ਪਿਤਾ ਹਰਨਾਕਸ਼ ਗੁਰਮੁਖੋ ਨੂੰ ਮਾਰਨ ਲੱਗਦਾ ਹੈ, ਉਹ ਪਰਮੇਸ਼ਵਰ ਦਾ ਨਾਮ ਲੈਂਦਾ ਹੈ, ਨਾਮ ਲਿਆ ਤੇ ਨਾਮੀ ਇੱਕਦਮ ਪ੍ਰਗਟ ਹੋ ਗਿਆ। ਮੇਰਾ ਕਹਿਣ ਤੋਂ ਭਾਵ ਜਿੱਥੇ ਨਾਮ ਹੋਏਗਾ ਉੱਥੇ ਨਾਮੀ ਆਪਣੇ ਆਪ ਪ੍ਰਗਟ ਹੋ ਜਾਏਗਾ। ਤੁਸੀਂ ਮੇਰਾ ਨਾਮ ਲਓ, ਮੈਂ ਤੁਹਾਡੇ ਸਾਹਮਣੇ ਆ ਜਾਣਾ। ਮੀਨਸ ਤੁਸੀਂ ਮੈਨੂੰ ਬੁਲਾਇਆ ਹੈ ਨਾ, ਕਿ ਜਿੱਥੇ ਨਾਮ ਜਪਿਆ ਜਾਂਦਾ ਉੱਥੇ ਹਰਕਤ ਹੋ ਜਾਂਦੀ ਹੈ, ਆਪਣੇ ਆਪ ਹਰਕਤ ਹੋਏਗੀ। ਜਹ ਜਹ ਕਾਜ ਕਿਰਤ ਸੇਵਕ ਕੀ ਤਾਹਾ ਤਾਹਾ ਉਠ ਧਾਵੈ। ਪਾਤਸ਼ਾਹ ਕਹਿੰਦੇ ਤੂੰ ਫਿਕਰ ਨਾ ਕਰੀ, ਤੂੰ ਨਾਮ ਜਪੀ, ਮੈਂ ਆਪਣੇ ਆਪ ਪ੍ਰਗਟ ਹੋ ਜਾਵਾਂਗਾ।